ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗੁਲ ਵਜਾਇਆ ਜਾਣਾ, ਅਰਵਿੰਦ ਕੇਜਰੀਵਾਲ ਨੇ ਪਹੁੰਚਣਾ, ਉੱਥੇ ਡਾਕਟਰ ਬਲਬੀਰ ਸਿੰਘ ਪਹੁੰਚੇ ਨੇ। ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਇਸ ਵੇਲੇ ਸਥਿਤੀ ਨੂੰ ਕਿਵੇਂ ਦੇਖਦੇ ਹੋ ਤੇ ਇਹ ਰੈਲੀ ਦਾ ਕੀ ਮਹੱਤਵ ਹੈ?
ਦੇਖੋ, ਪੰਜਾਬ ਦੀ ਜਿਹੜੀ ਸਥਿਤੀ ਹੈ ਅੱਜ, ਉਹ ਅਕਾਲੀ ਦਲ ਨੂੰ, ਬੀਜੇਪੀ ਨੂੰ ਲੋਕ ਨਕਾਰ ਚੁੱਕੇ ਆ, ਕਾਂਗਰਸ ਤੋਂ ਤਰਾਹੀ ਤਰਾਹੀ ਕਰ ਰਹੇ ਆ ਤੇ ਉਹ ਜਿਹੜਾ ਤੀਜਾ ਬਦਲ ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਵੱਲ ਨੂੰ ਦੇਖ ਰਹੇ ਆ। ਤੇ ਸਾਨੂੰ ਅੱਜ ਉਮੀਦ ਹੈ ਕਿ ਜਿਹੜੀ ਸਾਡੀ ਅੱਜ ਦੀ ਰੈਲੀ ਹੋਏਗੀ, ਰਿਕਾਰਡ ਤੋੜ ਹੋਏਗੀ ਔਰ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਹੋਏਗੀ ਔਰ ਪੰਜਾਬ ਦੇ ਜਿੰਨੇ ਵੀ ਦੁਖਾਂਤ ਹੈ ਉਹਨਾਂ ਬਾਰੇ ਵਿਚਾਰ ਹੋਏਗੀ, ਮੁੱਦਿਆਂ ਬਾਰੇ ਗੱਲਬਾਤ ਹੋਏਗੀ, ਚਾਹੇ ਉਹ ਨੌਜਵਾਨੀ ਦਾ ਸੰਕਟ ਹੈ ਜਾਂ ਕਿਸਾਨੀ ਦਾ ਸੰਕਟ ਹੈ, ਉਹਦੇ ਬਾਰੇ ਜਿਹੜਾ ਅਸੀਂ ਇੱਕ ਦਿੱਲੀ ਦੇ ਵਿੱਚ ਜੋ ਅਰਵਿੰਦ ਕੇਜਰੀਵਾਲ ਦੀ ਸੋਚ ਸੀ, ਜੋ ਇੱਕ ਮਾਡਲ ਬਣ ਚੁੱਕਿਆ, ਉਹੋ ਜਿਹਾ ਮਾਡਲ ਅਸੀਂ ਇੱਥੇ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਇਸ ਗੱਲ ਨੂੰ ਤੁਸੀਂ ਮੰਨਦੇ ਹੋ ਕਿ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋ ਚੁੱਕਿਆ ਹੈ, ਉਹਨਾਂ ਦਾ ਇੱਕ ਧੜਾ ਵੱਖ ਹੋ ਚੁੱਕਿਆ ਹੈ, ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਥਿਤੀ ਇਸ ਵੇਲੇ ਨਾਜ਼ੁਕ ਹੈ, ਮੰਨਦੇ ਹੋ?
ਨਹੀਂ, ਉਲਟਾ ਹੋਇਆ। ਨੁਕਸਾਨ ਜਿਹੜਾ ਹੋਣਾ ਸੀ ਉਹ ਹੋ ਚੁੱਕਿਆ। ਹੁਣ ਨਵੀਆਂ ਕੁੜਮਾਂ ਉੱਠਣਗੀਆਂ, ਇੱਕ ਨਵਾਂ ਜੋਸ਼ ਆਏਗਾ ਪਾਰਟੀ ਦੇ ਵਿੱਚ। ਜਿਹੜਾ ਨੁਕਸਾਨ ਹੋਣਾ ਸੀ ਉਹ ਹੋ ਚੁੱਕਿਆ। ਜਿਹੜੇ ਬੰਦੇ ਜਿੰਨੇ ਵੀ ਜਿਹੜੇ ਮਾੜੇ ਬੰਦੇ ਸੀ ਉਹ ਛੱਡ ਚੁੱਕੇ ਆ ਪਾਰਟੀ ਨੂੰ। ਹੁਣ ਪਾਰਟੀ ਨਿਖਰ ਕੇ ਸਾਹਮਣੇ ਆਏਗੀ।
ਨਹੀਂ, ਕਿਹਾ ਜਾ ਰਿਹਾ ਕਿ ਵਿਧਾਨ ਸਭਾ ਚੋਣਾਂ ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੀ ਯਾਦ ਆਈ ਹੈ। ਵਿਧਾਨ ਸਭਾ ਚੋਣਾਂ ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੀ ਯਾਦ ਆਈ ਹੈ, ਕਿਉਂ?
ਉਹਨਾਂ ਨੂੰ ਹਮੇਸ਼ਾ ਪੰਜਾਬ ਦੀ ਯਾਦ ਆਉਂਦੀ ਹੈ। ਉਹ ਹਮੇਸ਼ਾ ਪੰਜਾਬ ਦੇ ਭਲੇ ਦੀ ਗੱਲ ਕਰਦੇ ਆ, ਉਹਦੇ ਵਾਸਤੇ ਕੰਮ ਕਰਦੇ ਆ।
ਨਹੀਂ, ਉਦੋਂ ਉਦੋਂ ਦੇ ਆਏ ਨਹੀਂ ਨਾ ਪੰਜਾਬ ਦੇ ਵਿੱਚ, ਵੱਡੀ ਰੈਲੀ ਕੋਈ ਨਹੀਂ।
ਜਿਹੜੀਆਂ ਰੈਲੀਆਂ ਹੁੰਦੀਆਂ ਇਲੈਕਸ਼ਨ ਤੋਂ ਪਹਿਲਾਂ ਹੀ ਕੀਤੀਆਂ ਜਾਂਦੀਆਂ, ਇਲੈਕਸ਼ਨ ਤੋਂ ਪਹਿਲਾਂ ਹੀ ਕੀਤੀਆਂ ਜਾਂਦੀਆਂ। ਰੈਲੀ ਹੁਣ ਕਰ ਰਹੇ ਆ, ਉਹ ਪਹਿਲਾਂ ਵੀ ਪੰਜਾਬ 'ਚ ਆਏ ਆ, ਪੰਜਾਬ ਬਾਰੇ ਲਗਾਤਾਰ ਮੀਟਿੰਗਾਂ ਕਰਦੇ ਆ। ਸਾਡੀ ਜਿਹੜੀ ਕੋਰ ਕਮੇਟੀ ਆ ਉਹਦੇ ਨਾਲ ਸਾਡੀ ਹਰ ਮਹੀਨੇ ਮੀਟਿੰਗ ਹੁੰਦੀ ਹੈ, ਲਗਾਤਾਰ ਚਿੰਤਤ ਹੈ।
ਆਮ ਆਦਮੀ ਪਾਰਟੀ ਦਾ ਧੜੇ ਨੇ ਟੁੱਟ ਕੇ ਆਮ ਆਦਮੀ ਪਾਰਟੀ ਬਣਾਈ ਆ, Punjabi Ekta Party ਬਣਾਈ ਆਮ ਆਦਮੀ ਪਾਰਟੀ ਨਾਲੋਂ ਟੁੱਟ ਕੇ। Punjabi Ekta Party ਨੂੰ ਪੰਜਾਬ ਦੇ ਵਿੱਚ ਤੁਸੀਂ ਕਿੱਥੇ ਦੇਖਦੇ ਹੋ?
ਉਹ ਆਮ ਆਦਮੀ ਪਾਰਟੀ ਦਾ ਧੜਾ ਨਹੀਂ ਹੈ। ਉਹ ਜਿਹੜੇ ਬੰਦੇ ਆ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਵਾਲੀ ਸੀ ਉਦੋਂ ਉਹ ਮੰਤਰੀ ਬਣਨ ਵਾਸਤੇ ਆਏ ਸੀ। ਜਦੋਂ ਉਹ ਮੌਕਾ ਨਹੀਂ ਮਿਲਿਆ ਤਾਂ ਉਹ ਵਾਪਸ ਚਲੇ ਗਏ। ਉਹਦੇ ਨਾਲ ਪਾਰਟੀ ਨੂੰ ਭਲਾ ਹੋਏਗਾ, ਫਾਇਦਾ ਹੋਏਗਾ।
ਤੇ ਕੀ ਤੁਹਾਨੂੰ ਲੱਗਦਾ ਫਿਰ ਆਮ ਆਦਮੀ ਪਾਰਟੀ ਨੇ ਗਲਤੀ ਕੀਤੀ ਉਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਕੇ, ਜੇ ਉਹ ਅਹੁਦੇ ਲੈਣ ਆਏ ਸੀ?
ਐਦਾਂ ਨਹੀਂ ਹੁੰਦਾ, ਜਿਹੜੀ ਰਿਐਲਿਟੀ ਹੁੰਦੀ ਹੈ ਉਹ ਚੇਂਜ ਹੁੰਦੀ ਰਹਿੰਦੀ ਹੈ। ਉਸ ਵੇਲੇ ਦੇ ਹਾਲਾਤ ਹੋਰ ਸੀ, ਤੋ ਜੇ ਸਾਡੀ ਸਰਕਾਰ ਬਣੀ ਹੁੰਦੀ, ਕੱਚੇ ਪੱਕੇ ਟੈਸਟ ਹੋ ਜਾਂਦੇ ਆ। ਜਿਹੜੇ ਕੱਚੇ ਸੀ ਉਹ ਵਾਪਸ ਚਲੇ ਗਏ, ਜਿਹੜੇ ਪੱਕੇ ਆ ਉਹ ਖੜੇ ਆ ਤੁਹਾਡੇ ਸਾਹਮਣੇ।
ਨਹੀਂ, ਤੁਹਾਡੀ ਵੀ ਸੁਖਪਾਲ ਸਿੰਘ ਖਹਿਰਾ ਨਾਲ ਕਾਫੀ ਲਾਗਤਬਾਜ਼ੀ ਰਹੀ ਹੈ ਨਾ, ਤੁਹਾਡੀ ਬਿਆਨਬਾਜ਼ੀ ਕਾਫੀ ਚੱਲਦੀ ਰਹੀ ਹੈ। ਤੁਹਾਨੂੰ ਲੱਗਦਾ ਹੈ ਕਿ ਸੁਖਪਾਲ ਸਿੰਘ ਖਹਿਰਾ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਕਰ ਸਕਣਗੇ ਹੁਣ?
ਮੇਰੀ ਕਿਸੇ ਨਾਲ ਲਾਗਤਬਾਜ਼ੀ ਨਹੀਂ ਹੈ, ਸਿਰਫ ਵਿਚਾਰਧਾਰਕ ਜਿਹੜੇ ਹੈਗੇ ਸਾਡੇ ਡਿਫਰੈਂਸਸ ਹੈ। ਉਹ ਕੀ ਹੈ ਕਿ ਜਿਹੜੀ ਪਾਰਟੀ ਬਾਰੇ ਕੋਈ ਵੀ ਗੱਲ ਹੈ ਉਹ ਪਾਰਟੀ ਫੋਰਮ ਤੇ ਕਰੋ, ਉਹ ਸੋਸ਼ਲ ਮੀਡੀਆ ਜਾਂ ਮੀਡੀਆ ਤੇ ਕਰਦੇ ਆ। ਵਿਚਾਰਧਾਰਕ ਡਿਫਰੈਂਸਸ ਸੀਗੇ, ਉਹਨਾਂ ਨੂੰ ਮੁਬਾਰਕ
ਪੰਜਾਬ ਦੇ ਵਿੱਚ ਇੱਕ ਮਹਾ ਗੱਠਜੋੜ ਬਣਨ ਜਾ ਰਿਹਾ, ਟਕਸਾਲੀ ਅਕਾਲੀ ਵਿੱਚ ਆ ਰਹੇ ਨੇ, ਡਾਕਟਰ ਧਰਮਵੀਰ ਗਾਂਧੀ ਆ ਰਹੇ ਨੇ, ਉਸ ਦਾ ਤੁਸੀਂ ਪੰਜਾਬ ਦੇ ਵਿੱਚ ਕੀ ਫਿਊਚਰ ਦੇਖਦੇ ਹੋ ਮਹਾ ਗੱਠਜੋੜ ਦਾ?
ਦੇਖੋ, ਅਸੀਂ ਨਾ ਅਜੇ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ, ਅਜੇ ਆਉਣ ਵਾਲੇ ਮਹੀਨੇ 'ਚ ਬਹੁਤ ਕੁਝ ਹੋਏਗਾ। ਪਾਰਟੀ ਸੋਚ ਸਮਝ ਕੇ, ਸਾਡੀ ਕੋਰ ਕਮੇਟੀ, ਸਾਡੀ ਨੈਸ਼ਨਲ ਬਾਡੀ, ਅਸੀਂ ਬੈਠ ਕੇ ਵਿਚਾਰ ਕਰਕੇ ਇਹਦੇ ਬਾਰੇ ਦੇਖਾਂਗੇ ਵੀ ਕਿਹੜੇ ਬੰਦੇ ਦੀ ਕੀ ਕ੍ਰੈਡੀਬਿਲਿਟੀ ਆ, ਕਿਹੜਾ ਬੰਦਾ ਕੀ ਕਰਨਾ ਚਾਹੁੰਦਾ ਹੈ। ਸੋਚ ਸਮਝ ਕੇ ਜੋ ਫੈਸਲਾ ਹੋਏਗਾ ਪਾਰਟੀ ਕਰੇਗੀ, ਕੋਰ ਕਮੇਟੀ ਕਰੇਗੀ।
ਜਦੋਂ ਬਿਕਰਮ ਸਿੰਘ ਮਜੀਠੀਆ ਤੋਂ ਅਰਵਿੰਦ ਕੇਜਰੀਵਾਲ ਨੇ ਮਾਫੀ ਮੰਗੀ ਸੀ, ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਖਿਲਾਰਾ ਪਿਆ ਸੀ। ਕਿਹਾ ਜਾ ਰਿਹਾ ਕਿ ਅੱਜ ਦੁਬਾਰਾ ਤੋਂ ਨਸ਼ੇ ਦੇ ਖਿਲਾਫ ਜਿਹੜਾ ਅੰਦੋਲਨ ਕੀਤਾ ਜਾ ਸਕਦਾ, ਤੁਹਾਡੇ ਕੋਲ ਕੁਝ ਜਾਣਕਾਰੀ ਹੈ ਜੀ?
ਦੇਖੋ, ਜਿਹੜਾ ਪਾਰਟੀ ਦਾ ਉਹ ਇੱਕ ਪਾਰਟੀ ਦੀ ਜਿਹੜੀ ਕਮੇਟੀ ਹੈ ਆਮ ਆਦਮੀ ਪਾਰਟੀ ਦਾ, ਸੋਚਿਆ ਸਮਝਿਆ ਹੋਇਆ ਹਾਲਾਤ ਦੇ ਹਿਸਾਬ ਨਾਲ ਸਹੀ ਫੈਸਲਾ ਸੀ। ਉਹਨਾਂ ਨੇ ਆਪਣਾ ਸਾਰਾ ਧਿਆਨ ਇੱਕ ਪਾਸੇ ਲੋਕ ਦਿੱਲੀ ਦੇ ਵਿੱਚ ਇੱਕ ਮਾਡਲ ਡਿਵੈਲਪ ਕਰਨ ਦੇ ਵਿੱਚ, ਸਿਹਤ ਸਿੱਖਿਆ ਦੇ ਉੱਤੇ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਵਾਸਤੇ, ਹੋਮ ਡਿਲੀਵਰੀ ਆਫ ਸਰਵਿਸਿਜ਼, ਉਹਦੇ ਤੇ ਲਾਇਆ। ਉਹਨੂੰ ਸਾਨੂੰ ਉਹਦਾ ਫਾਇਦਾ ਵੀ ਹੋ ਰਿਹਾ। ਕੇਜਰੀਵਾਲ ਨੇ ਜਿਹੜਾ ਮਾਡਲ ਦਿੱਲੀ ਵਿੱਚ ਦਿੱਤਾ ਹੈ, ਹੁਣ ਅਸੀਂ ਉਹ ਸਾਰੇ ਹਰ ਥਾਂ ਤੇ ਪ੍ਰੋਪੇਗੇਟ ਕਰਾਂਗੇ ਉਹ। ਤੇ ਉਹ ਪੰਜਾਬ ਦਾ ਫੈਸਲਾ ਜਿਹੜਾ ਸੀਗਾ, ਸਾਡੀ ਪਾਰਟੀ ਦਾ ਫੈਸਲਾ ਜਿਹੜਾ ਸੀਗਾ, ਉਹ ਸਹੀ ਸਾਬਤ ਹੋਇਆ।
ਜਿਸ ਤਰ੍ਹਾਂ ਦਿੱਲੀ ਨੂੰ ਸੁਖਪਾਲ ਸਿੰਘ ਖਹਿਰਾ ਹੋਣਾਂ ਨੇ ਬਦਨਾਮ ਕੀਤਾ ਕਿ ਦਿੱਲੀ ਵਰਸਸ ਪੰਜਾਬ ਬਣਾਤਾ, ਤੁਹਾਨੂੰ ਲੱਗਦਾ ਦਿੱਲੀ ਦਾ ਮਾਡਲ ਪੰਜਾਬ 'ਚ ਕੰਮ ਆਏਗਾ ਹੁਣ?
ਉਹ ਬਹੁਤ ਮੰਦਭਾਗਾ ਸੀ। ਉਹ Sukhpal Khaira ਨੂੰ ਉਹਦਾ ਬਹੁਤ ਨੁਕਸਾਨ ਹੋਏਗਾ। ਪਾਰਟੀ ਨੂੰ ਉਹਨਾਂ ਨੇ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਆ। ਪਾਰਟੀ ਇਹਦੇ ਵਿੱਚੋਂ ਉੱਭਰੇਗੀ, ਪਾਰਟੀ ਉੱਭਰ ਕੇ ਨਿੱਤਰ ਕੇ ਸਾਹਮਣੇ ਆਏਗੀ।
ਲੋਕ ਸਭਾ ਚੋਣਾਂ ਵਾਸਤੇ ਆਮ ਆਦਮੀ ਪਾਰਟੀ ਦੀ ਤਿਆਰੀ ਕਿਵੇਂ ਦੇਖਦੇ ਹੋ ਤੁਸੀਂ? ਕਿੰਨੀ ਲੋਕ ਸਭਾ ਚੋਣਾਂ ਬਾਰੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਤਿਆਰੀ ਕਿਵੇਂ ਹੈ?
ਤੁਹਾਨੂੰ ਅੱਜ ਪਤਾ ਲੱਗ ਜਾਣਾ, ਤੁਹਾਡੇ ਸਵਾਲਾਂ ਦੇ ਜਵਾਬ ਮਿਲ ਜਾਣੇ ਆ। ਜਦੋਂ ਅੱਜ ਰਿਕਾਰਡ ਤੋੜ ਇਕੱਠ ਹੋਇਆ, ਪੰਜਾਬ ਦੇ ਵਿੱਚ ਇੱਕ ਨਵਾਂ ਜੋਸ਼ ਆਏਗਾ। ਤੁਸੀਂ ਦੇਖੋਗੇ ਕਿ ਪਾਰਟੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਜ਼ਬੂਤ ਹੋ ਕੇ ਨਿਕਲੇਗੀ ਇਸ ਕ੍ਰਾਈਸਿਸ ਦੇ ਵਿੱਚ।
ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਨਾਲ ਗੱਠਜੋੜ ਹੋ ਰਿਹਾ, ਕਾਂਗਰਸ ਪਾਰਟੀ ਨਾਲ ਦੇਸ਼ ਦੇ ਵਿੱਚ ਗੱਠਜੋੜ ਹੋ ਰਿਹਾ।
ਸਾਡਾ ਕਾਂਗਰਸ ਪਾਰਟੀ ਦੇ ਨਾਲ ਕੋਈ ਗੱਠਜੋੜ ਨਹੀਂ ਹੈ, ਨਾ ਹੋਣ ਜਾ ਰਿਹਾ। ਜਿਹੜੀਆਂ ਬਾਕੀ ਵਿਰੋਧੀ ਪਾਰਟੀਆਂ ਹੈਗੀਆਂ, ਉਹ ਦੇਸ਼ ਭਲੇ ਦੇ ਵਿੱਚ ਸਾਡੀ ਜਿਹੜੀ ਨੈਸ਼ਨਲ ਬਾਡੀ ਆ ਉਹਦੇ ਬਾਰੇ ਜੋ ਵੀ ਸੋਚ ਸਮਝ ਕੇ ਫੈਸਲਾ ਕਰੇਗੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸਨ ਡਾਕਟਰ ਬਲਬੀਰ ਸਿੰਘ, ਜਿਨ੍ਹਾਂ ਨੇ ਕਿ ਇਹ ਜਾਣਕਾਰੀ ਦਿੱਤੀ ਹੈ ਕਿ ਕਾਂਗਰਸ ਪਾਰਟੀ ਨਾਲ ਕਿਸੇ ਤਰ੍ਹਾਂ ਦਾ ਗੱਠਜੋੜ ਨਹੀਂ ਹੋਣ ਜਾ ਰਿਹਾ। ਵੱਡੀ ਪੱਧਰ ਤੇ ਇੱਥੇ ਲੋਕ ਪਹੁੰਚਣਗੇ ਤੇ ਆਮ ਆਦਮੀ ਪਾਰਟੀ ਇੱਕ ਵਾਰ ਫਿਰ ਤੋਂ ਆਪਣੇ ਜੋ ਨੁਕਸਾਨ ਉਹਨਾਂ ਨੂੰ ਹੋਇਆ ਸੀ ਇੱਕ ਧੜਾ ਵੱਖ ਹੋਣ ਦੇ ਨਾਲ, ਉਹ ਨੁਕਸਾਨ ਇੱਕ ਵਾਰ ਫਿਰ ਤੋਂ ਕਵਰ ਹੋਏਗਾ, ਅਜਿਹਾ ਡਾਕਟਰ ਬਲਬੀਰ ਸਿੰਘ ਦਾ ਕਹਿਣਾ ਹੈ। ਰੈਲੀ ਇੱਥੇ ਬਰਨਾਲਾ ਦੇ ਵਿੱਚ ਹੈ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਪਹੁੰਚਣ ਦੀ ਗੱਲ ਇੱਥੇ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਆਖੀ ਜਾ ਰਹੀ ਹੈ, ਪਰ ਅਸਲੀਅਤ ਕੀ ਹੈ, ਕਿੰਨੇ ਕੁ ਲੋਕ ਪਹੁੰਚਦੇ ਨੇ, ਲੋਕਾਂ ਵੱਲੋਂ ਹੁੰਗਾਰਾ ਮਿਲਦਾ ਜਾਂ ਨਹੀਂ, The Punjab TV ਤੁਹਾਨੂੰ ਇਸ ਪਲ ਪਲ ਦੀ ਜਾਣਕਾਰੀ ਇਸੇ ਤਰ੍ਹਾਂ ਦਿੰਦਾ ਰਹੇਗਾ।